ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਇਹ ਕੌਣੀ ਤੋਂ ਲੈ ਕੇ ਤੇ ਦੋਦੇ ਵਾਲੀ ਸੜਕ ਬਣਦੀ ਆ। ਇਹ ਆ ਕੌਣੀ ਵਾਲੀ ਸਾਈਡ, ਅੱਡੇ ਕੋਲੇ, ਬੱਸ ਸਟੈਂਡ ਕੋਲੇ। ਤੇ ਇੱਥੇ ਬਾਈ ਨਾ ਚਲੋ ਸੜਕ ਬਣਨੀ ਤਾਂ ਬਹੁਤ ਜ਼ਰੂਰੀ ਆ, ਚੰਗੀ ਗੱਲ ਆ, ਬਹੁਤ ਵਧੀਆ ਕੀਤਾ। ਪਰ ਇਹ ਜਦੋਂ ਆਹ ਨਾ ਜਗ੍ਹਾ ਘੱਟੋ ਘੱਟ ਤਿੰਨ ਚਾਰ ਫੁੱਟ ਨੀਵੀਂ ਕੀਤੀ ਆ, ਨੀਵੀਂ ਕਰਨ ਨਾਲ ਨਾ ਇੱਥੇ ਜਿਹੜੀਆਂ ਪਾਈਪਾਂ ਸੀ, ਆਹ ਜਿਹੜੀਆਂ ਸੀਵਰੇਜ ਵਾਲੀਆਂ, ਹੁਣ ਦਿਖਦੀਆਂ ਨਹੀਂ। ਖੈਰ ਰਾਤ ਹੋ ਗਈ, ਮੈਂ ਥੋੜ੍ਹੀ ਜੀ ਕੱਲ੍ਹ ਨੂੰ ਤੜਕੇ ਤੁਹਾਨੂੰ ਦਿਖਾਊਂਗਾ। ਤੇ ਇਹ ਜਿੰਨਾ ਮਤਲਬ ਸੀਵਰੇਜ ਦਾ ਪਾਣੀ ਆ ਸਾਰਾ ਆ ਆ ਗਿਆ ਸੜਕ ਦੇ ਵਿੱਚ। ਇੱਥੇ ਇੱਥੇ ਵੱਜ ਗਿਆ ਚਿੱਕੜ, ਚਿੱਕੜ ਦੇ ਵਿੱਚ ਨਾ ਲੰਘਿਆ ਜਾਂਦਾ ਨਾ ਟੱਪਿਆ ਜਾਂਦਾ। ਤੇ ਇੱਧਰ ਹੈਗਾ ਉਹ ਸਕੂਲ ਡੀ ਆਰ ਐਸ, ਤੇ ਉਹਦੇ ਵਿੱਚ ਬੱਚੇ ਆਉਂਦੇ ਆ ਤੇ ਤੜਕੇ ਦੀ ਸੁਬਾਹ ਛੱਡਣ ਆਉਣੇ, ਇੰਨੇ ਔਖੇ ਹੋਈਦਾ ਵੀ ਮਤਲਬ ਮੂਤ ਮਤੰਗੇ 'ਚ ਪੈਰ ਮਾਰਨੇ ਪੈਂਦੇ ਆ ਤੇ ਪੈਰ ਐਟੋਮੈਟਿਕ ਲਾਉਣੇ ਪੈਂਦੇ ਆ। ਇਹਦਾ ਠੀਕ ਆ ਡਾਕਟਰ ਥੋੜ੍ਹਾ ਜਿਹਾ। ਬਾਈ ਜੀ ਆਪਾਂ ਇਹ ਆਣੇ ਆ ਵੀ ਇਹ ਜਿਹੜੇ ਮੋਰੇ ਜਿੱਥੋਂ ਪਾਣੀ ਲੀਕ ਆ, ਇਹਨੂੰ ਬੰਦ ਬੁੰਦ ਕਰਕੇ ਨਾ ਤੇ ਇਹਨੂੰ ਬਹਾਲ ਕੀਤਾ ਜਾਵੇ। ਕੋਈ ਇੱਕ ਸਾਈਡ ਚਲਾ ਦਿਓ ਜਾਂ ਉਹ ਉਤਲੀ ਸਾਈਡ ਚਲਾ ਦਿਓ ਜਾਂ ਕੋਈ ਥੱਲੜੀ ਸਾਈਡ ਚਲਾ ਦਿਓ। ਇੱਥੇ ਦਾ ਸਿਸਟਮ ਜਿਹਾ ਐਂ ਚੱਲੀ ਜਾਂਦਾ ਵੀ ਜਿਵੇਂ ਕੌਣੀ 'ਚ ਕੋਈ ਨਾ ਕਹਿਣ ਵਾਲਾ ਨਾ ਕੋਈ ਕਰਨ ਵਾਲਾ, ਤੇ ਜੇ ਜਿਹਾ ਹੋ ਗਿਆ ਹੋ ਗਿਆ ਬਸ, ਜੇ ਜਿਹਾ ਠੀਕ ਆ, ਜੇ ਜਿਹਾ ਚੱਲੀ ਜਾਂਦਾ ਨਹੀਂ ਚੱਲੀ ਜਾਂਦਾ। ਲੋਕ ਬਹੁਤ ਔਖੇ ਆ, ਪਰੇਸ਼ਾਨ ਆ ਲੋਕ ਤਾਂ ਯਾਰ ਕੀ ਆਪ ਵੀ ਬਹੁਤ ਪਰੇਸ਼ਾਨ ਆ। ਚੱਲ ਆਪਾਂ ਲੋਕਾਂ ਦੀ ਗੱਲ ਤਾਂ ਬਾਅਦ 'ਚ ਕਰਾਂਗੇ। ਆ ਹੁਣ ਬਾਈ ਜਾਊਗਾ, ਦੱਸੋ ਕਿਵੇਂ ਜਾਊਗਾ? ਆ ਲੈ, ਆ ਫੜ। ਆਏ ਆ ਇਹ ਸਿਸਟਮ। ਇੱਥੋਂ ਦੀ ਲਾਂਘਾ ਨੂੰਘਾ ਜਿਹਾ ਸੀਗਾ, ਇੱਥੇ ਇਹਨਾਂ ਦਾ ਟਰੈਕਟਰ ਖੜ ਗਿਆ। ਚਲੋ ਇਹਨਾਂ ਦਾ ਤਾਂ ਹੱਕ ਵੀ ਬਣਦਾ। ਤੇ ਦੂਜੀ ਗੱਲ ਬਈ ਐਂ ਆ ਇਹ ਕੰਮ। ਤੇ ਆ ਇੱਥੋਂ ਪਾਈਪ ਲੀਕ ਆ, ਇੱਕ ਪਾਈਪ ਉਹ ਜਿੱਥੇ ਮੋਟਰਸਾਈਕਲ ਆਉਂਦਾ ਉੱਥੋਂ ਲੀਕ ਆ। ਇਹਨੂੰ ਬੰਦ ਬੁੰਦ ਕਰਕੇ ਭਲਾ ਸੜਕ ਬਣਾਉਣੀ ਆ, ਸੜਕ ਬਣੇ ਆਪਾਂ ਵੀ ਇਹਨੇ ਬਹੁਤ ਜ਼ਰੂਰੀ ਆ, ਪਰ ਤੁਰ ਕੇ ਵੀ ਬੰਦੇ ਨੂੰ ਲੰਘਣਾ ਬਹੁਤ ਔਖਾ। ਇੱਥੇ ਬੀਬੀਆਂ ਭੈਣਾਂ ਇੰਨੀਆਂ ਖੱਜਲ ਹੁੰਦੇ ਆ ਨਾ, ਜਵਾਕ ਲੋਕੀ ਇੱਥੇ ਮੋਟਰਸਾਈਕਲ ਠੱਲ ਕੇ ਜਾਂਦੇ ਆ, ਫੇਰ ਗਾਂਹ ਜਵਾਕਾਂ ਨੂੰ ਲੈ ਕੇ ਆਉਂਦੇ ਆ। ਥੋੜ੍ਹਾ ਜਿਹਾ ਯਾਰ ਬਈ ਮੈਂ ਹੁਣ ਜੇ ਕਵਾਂ ਤਾਂ ਫਿਰ ਉਹ ਮੰਨ ਲਓ ਗੁੱਸੇ ਜਿਹੀ ਵਾਲੀ ਗੱਲ ਬਣ ਜਾਂਦੀ ਆ ਵੀ ਸਰਪੰਚ ਨੂੰ ਇੰਨਾ ਕੁ ਤਾਂ ਧਿਆਨ ਦੇਣਾ ਚਾਹੀਦਾ। ਸਾਰਾ ਪਿੰਡ ਮੂਤ ਵੇਚਦੀ ਲੰਘਾਤਾ ਤੁਸੀਂ ਪਤੰਦਰੋ, ਸਾਰਾ ਪਿੰਡ ਇੱਥੋਂ ਮੋਟਰਸਾਈਕਲ ਠੱਲ ਕੇ ਜੇ ਠੇਕੇ ਤੇ ਵੀ ਜਾਂਦੇ ਆ ਲੋਕ, ਇੱਥੇ ਮੋਟਰਸਾਈਕਲ ਠੱਲ ਕੇ ਜਾਂਦੇ ਆ। ਚਲ ਆ ਮੂਤ ਮਤੰਗੇ ਤੋਂ ਤਾਂ ਬਚਾਓ, ਕਿਸੇ ਹਿਸਾਬ ਨਾਲ ਬਚਾਓ। ਜੇ ਟੁੱਟ ਗਈ ਆ, ਤੁਸੀਂ ਨਹੀਂ ਕਰ ਸਕਦੇ ਤਾਂ ਉਹਨਾਂ ਨੂੰ ਕਹੋ ਸੜਕ ਵਾਲਿਆਂ ਨੂੰ ਵੀ ਇਹਨੂੰ ਤੁਸੀਂ ਕਰੋ ਯਾਰ। ਟੁੱਟ ਗਈ ਤਾਂ ਚਲੋ ਠੀਕ ਆ, ਟੁੱਟ ਭੱਜ ਹੁੰਦੀ ਰਹਿੰਦੀ ਦੁਨੀਆ ਤੇ ਬਣੀ ਆਈ ਆ। ਜੇ ਟੁੱਟ ਗਈ ਤਾਂ ਉਹਨਾਂ ਨੂੰ ਕਹੋ ਭਾਈ ਯਾਰ ਵੀ ਇਹਨੂੰ ਇੱਥੋਂ ਪਾਣੀ ਨੂੰ ਰੋਕੋ। ਪਾਣੀ ਸਾਰਾ ਇਹ ਸੀਵਰੇਜ ਦਾ ਪਾਣੀ ਆ, ਗੰਦਾ ਪਾਣੀ ਆ ਨਾਲੀਆਂ ਵਾਲਾ ਇਹ। ਇਹਦੇ 'ਚੋਂ ਮੁਸ਼ਕ ਮਾਰਦੀ ਹੁੰਦੀ ਏਡੀ ਏਡੀ ਗੋਡੇ ਗੋਡੇ ਜਦੋਂ ਜਵਾਕ ਛੱਡ ਕੇ ਆਈਦੇ ਆ। ਠੀਕ ਆ, ਪੰਜ ਸੱਤ ਦਿਨ ਦੀ ਖਾਈ ਆ, ਪਰ ਇਹਨੂੰ ਰੋਕੋ ਭਲਾ ਦੋ ਮਹੀਨੇ ਦੀ ਖਾਈ ਵੀ ਝੱਲ ਲੈਣਗੇ ਲੋਕ, ਕੋਈ ਚੱਕਰ ਨਹੀਂ ਗਾ।
ਮੈਂ ਵੀ ਉੱਥੇ ਖੜਾ, ਤੂੰ ਫੌਜੀ ਕੋਲ ਖੜਾ ਨਾ।
ਵੀਡੀਓ ਨੂੰ ਬਾਈ ਸ਼ੇਅਰ ਕਰਿਓ ਸਾਰੇ ਭਰਾ, ਧੰਨਵਾਦ।